ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਗੋਰਖ ਟਿੱਲਾ ਰਾਜਸਥਾਨ ਦੇ ਵਿੱਚ। ਹੁਣ ਤੁਹਾਨੂੰ ਅਸੀਂ ਅੰਦਰੋਂ ਦਿਖਾਉਂਦੇ ਹਾਂ ਜੀ। ਜਾਣ ਦਾ ਦਰਵਾਜ਼ਾ ਹੈ ਜੀ, ਗੇਟ। ਹਾਂਜੀ, ਇਸ ਦਰਬਾਰ ਦੇ ਉੱਤੇ ਘੋੜੇ ਚੜ੍ਹਦੇ ਹਨ ਤੇ ਛੜੀਆਂ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਾਹਰੋਂ ਗੋਰਖ ਟਿੱਲਾ। ਇੱਥੇ ਕਹਿੰਦੇ ਰਾਂਝੇ ਨੇ ਜੋਗ ਲਿਆ ਸੀਗਾ ਇਸ ਥਾਂ ਦੇ ਉੱਤੇ, ਤੇ ਗੁੱਗਾ ਯਾਹਰ ਪੀਰ ਦੇ ਨਾਲ ਬਹੁਤ ਇੱਥੇ ਉਹਨਾਂ ਦੀਆਂ ਯਾਦਾਂ ਆ ਜੁੜੀਆਂ। ਕਬੂਤਰ ਹਨ ਇੱਥੇ, ਇਹਨਾਂ ਨੂੰ ਦਾਣਾ ਪਾਉਂਦੇ ਲੋਕ। ਹਾਂਜੀ, ਇਹ ਗੋਰਖ ਟਿੱਲੇ ਦਾ ਗੇਟ ਆ ਜੀ। ਇਹ ਤੁਹਾਨੂੰ ਅਸੀਂ ਅੰਦਰੋਂ ਵੀ ਦਿਖਾਵਾਂਗੇ, ਪਹਿਲਾਂ ਮੈਂ ਤੁਹਾਨੂੰ ਬਾਹਰ ਦਿਖਾਣਾ। ਹਾਂਜੀ, ਇਹ ਗੋਰਖ ਟਿੱਲਾ ਬਾਹਰੋਂ ਆ ਜੀ ਇਹ ਸਾਰਾ। ਬਹੁਤ ਬੜਾ ਦਰਬਾਰ ਬਣਾਇਆ ਜੀ ਇਹ ਗੋਰਖਨਾਥ ਦਾ, ਰਾਜਸਥਾਨ ਦੇ ਵਿੱਚ ਬਾਗੜ 'ਚ ਪਿੰਡ 'ਚ ਪੈਂਦਾ ਜੀ ਇਹ ਇਹ ਗੋਰਖ ਟਿੱਲਾ। ਹਾਂਜੀ, ਇਹ ਮੂਰਤੀ ਬਣੀ ਆ ਜੀ ਗੋਰਖਨਾਥ ਦੀ। ਹਾਂਜੀ, ਇਹ ਸਰੋਵਰ ਆ ਜੀ, ਇਹਦੇ ਵਿੱਚ ਪਾਣੀ ਹੈ ਨਹੀਂਗਾ। ਇਹ ਵੀ ਗੋਰਖ ਟਿੱਲੇ ਦੇ ਬਾਹਰਲੇ ਪਾਸੇ ਨਾਲੇ ਬਣਿਆ ਆ ਸਾਈਡ ਤੇ। ਇਹਦੇ ਅੰਦਰ ਖੂਹ ਆ ਜੀ ਕਹਿੰਦੇ ਬਣਿਆ ਹੋਇਆ। ਹਾਂਜੀ, ਧੂਣਾ ਹੈ ਇਹਦੇ ਅੰਦਰ ਬਣਿਆ ਹੋਇਆ ਜੀ ਗੋਰਖਨਾਥ ਜੀ ਦਾ। ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਹਾਂਜੀ, ਅੰਦਰੋਂ ਬਣਿਆ ਜੀ ਧੂਣਾ ਹੈ ਜੀ ਗੋਰਖਨਾਥ ਜੀ ਦਾ। ਹਾਂਜੀ, ਇਹ ਨਾਲੇ ਦਰਬਾਰ ਦੇ ਇੱਥੇ ਪਾਰਕ ਬਣੀ ਆ ਬਹੁਤ ਸੋਹਣੀ। ਹਾਂਜੀ, ਆ ਪਾਰਕ ਦੇ ਵਿੱਚ ਜਿਰਾਫ ਬਣਾਏ ਹੋਏ ਆ ਜੀ।
ਵੀ ਗੁਜਰੀ ਬਣਾਈ ਹੋਈ ਘੜਾ ਚੱਕਿਆ। ਪਾਰਕ ਬਹੁਤ ਸੋਹਣੀ ਬਣਾਈ ਆ, ਗੋਰਖ ਟਿੱਲੇ ਦੇ ਨਾਲ ਹੀ ਪੈਂਦੀ ਹੈ ਜੀ ਬਿਲਕੁਲ। ਭਗਵਾਨ ਭੋਲੇਨਾਥ ਜੀ ਦੀ ਮੂਰਤੀ, ਥੱਲੇ ਗੋਰਖਨਾਥ ਉਹਨਾਂ ਦਾ ਬਣਾਇਆ ਹੋਇਆ ਜੀ ਸਰੂਪ। ਹਾਂਜੀ, ਉਹ ਸਾਹਮਣੇ ਦਰਬਾਰ ਗੋਰਖ ਟਿੱਲਾ। ਜੀ ਇਹ ਪਾਰਕ ਦੇ ਵਿੱਚ ਕਿੰਨਾ ਸੋਹਣਾ ਹਾਥੀ ਬਣਾਇਆ ਜੀ ਇਹ। ਇਹ ਸਾਰੀ ਪਾਰਕ ਜਿਹੜੀ ਹੈਗੀ ਆ ਗੋਰਖ ਟਿੱਲੇ ਦੇ ਆਲੇ ਦੁਆਲੇ ਬਣਾਈਆਂ ਹੈ ਜੀ। ਸਾਹਮਣੇ ਦਰਬਾਰ ਵੀ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਇਹ ਗੋਰਖ ਟਿੱਲੇ ਦਾ ਦਰਬਾਰ ਹੈ ਜੀ। ਮੈਂ ਪਤਾ ਕੀਤਾ, ਕਹਿੰਦੇ ਵੀ ਅੰਦਰ ਨਹੀਂ ਤੁਸੀਂ ਵੀਡੀਓ ਬਣਾ ਸਕਦੇ, ਬਾਹਰ ਬਾਹਰ ਤੁਸੀਂ ਵੀਡੀਓ ਬਣਾ ਸਕਦੇ ਆ। ਤੇ ਤੁਹਾਨੂੰ ਅਸੀਂ ਹੁਣ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਗੁੱਗਾ ਮੈੜੀ ਜੀ, ਇਹ ਹੈ ਗੋਰਖ ਟਿੱਲਾ। ਠੀਕ ਹੈ ਜੀ, ਬਹੁਤ ਸੋਹਣਾ ਦਰਬਾਰ ਹੈ ਜੀ। ਜੇ ਕਿਤੇ ਇੱਧਰ ਆਉਣ ਦਾ ਮੌਕਾ ਮਿਲਿਆ ਤਾਂ ਦੇਖ ਕੇ ਜ਼ਰੂਰ ਜਾਣਾ ਜੀ। ਧੰਨਵਾਦ।